ਵੀਡੀਓ ਪੂਰੀ ਦੇਖਿਆ ਕਰੋ ਤਾਂ ਕਿ ਗੱਲ ਤੁਹਾਡੇ ਕੋਲ ਰਹਿ ਨਾ ਜਾਵੇ, ਤੁਹਾਨੂੰ ਸਾਰੀਆਂ ਗੱਲਾਂ ਪਤਾ ਲੱਗੇ ਜੋ ਆਪਾਂ ਵੀਡੀਓ 'ਚ ਕੀਤੀਆਂ ਹੁੰਦੀਆਂ। ਇਹ ਨਾ ਕਿ ਇਕੱਲਾ ਨੁਕਤਾ ਦੇਖਿਆ ਤੇ ਵੀਡੀਓ ਸਕਿਪ ਕਰ ਦਿਓ। ਨਿੰਮ ਦਾ ਪਾਊਡਰ ਬਣਾ ਕੇ ਬਾਈ ਫੋੜੇ ਫਿੰਸੜੀਆਂ ਨਿਕਲਣੇ ਹੀ ਨਹੀਂ ਯਾਰ, ਜੋ ਮਰਜ਼ੀ ਹੋ ਜਾਏ, ਜਿੰਨਾ ਮਰਜ਼ੀ ਮੱਛਰ ਲੜ ਜੇ, ਨਹੀਂ ਨਿਕਲੂਗੇ, ਹੈ ਨਾ। ਤੁਸੀਂ ਕਰਕੇ ਤਾਂ ਦੇਖੋ ਇੱਕ ਵਾਰੀ, ਹੈ ਨਾ, ਫੇਰ ਦੁਬਾਰਾ ਮੈਨੂੰ ਇਹ ਵਰਤਣੀ ਨਹੀਂ ਗੀ। Kabutar ਨੂੰ ਪਤਾ ਹੀ ਨਹੀਂ ਵੀ ਇਹਨੂੰ ਮੈਨੂੰ ਕੋਈ ਫਾਇਦਾ ਹੈਗਾ ਜਾਂ ਨਹੀਂ ਹੈਗਾ ਤਾਂ ਮੈਂ ਕਿਉਂ ਪੀਵਾਂ, ਜਾਂ ਉਹ ਨਾ ਪੀਊਗਾ, ਹਨਾ। ਮੇਰਾ ਨੁਕਸਾਨ ਕਰੀ ਚਲੋ ਤੁਸੀਂ।
ਤੇਰਾ ਨੁਕਸਾਨ ਨਹੀਂ ਕਰਨ ਦਿੱਤਾ, ਆਪਾਂ ਤਰਪਾਲ ਦੇ ਦਿੱਤੀ ਕੰਧ ਦੇ ਉੱਤੇ ਜਿੱਥੇ ਰਿਪੇਅਰ ਲਾਈ।
ਪਰ ਜੇ ਇਨਫੈਕਸ਼ਨ ਲੀਵਰ 'ਚ ਹੋਊਗੀ ਤਾਂ ਹੀ ਜਲਦੀ ਹੋਊਗੀ, ਜੇ ਲੀਵਰ ਸਟਰੋਂਗ ਹੋਊਗਾ ਤਾਂ ਇਨਫੈਕਸ਼ਨ ਬੱਚੇ ਦੇ ਹੋਊਗੀ ਨਹੀਂ। 4 ਦਿਨ ਲਗਾਤਾਰ ਆਪਾਂ ਜ਼ਿਆਦਾ ਦੇਣਾ ਥੋੜ੍ਹਾ ਜਿਹਾ, ਉਸ ਤੋਂ ਬਾਅਦ ਫਿਰ ਘਟਾ ਦੇਣੀ ਡੋਜ਼ ਇਹਦੀ, ਫਿਰ ਐਵੇਂ ਬਸ ਕੁੱਜੇ 'ਚ ਹੀ ਪਾਇਆ ਕਰਾਂਗੇ ਇਹਨੂੰ, ਪਾਉਣੀ ਸਾਰੀ ਸ਼ੀਸ਼ੀ ਆਪਾਂ ਆਹ। ਹਾਂ ਬਾਈ, ਮੈਂ ਦੱਸਿਆ ਤਾਂ ਹੈਗਾ ਨਾ, ਇਹੀ ਵੀਡੀਓ ਤੁਹਾਡੇ ਸਾਹਮਣੇ ਆਪਾਂ ਰੋਜ਼ ਇਹੀ ਚੀਜ਼ ਦੱਸੀ ਦੀ ਆ, ਹਨਾ, ਵੀ ਜਿਹੜੀ ਆਪਾਂ ਕਰੀ ਦੀ ਆ, ਤੁਹਾਡੇ ਸਾਹਮਣੇ ਆਪਣੇ ਕਬੂਤਰਾਂ ਨੂੰ ਵੀ ਕਰਦਾ ਪਿਆ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬੇ, ਅੱਜ ਦੀ ਕਰਦੇ ਆ ਵੀਡੀਓ ਸ਼ੁਰੂ। ਤੇ Kabutar ਉਡਾਏ ਸੀ, ਮੈਂ ਗੁਰਬਾਜ ਨੂੰ ਚਲ ਗਿਆ ਲੈਣ ਤੇ ਲੇਟ ਹੋ ਗਿਆ, ਹਨਾ। ਤੇ ਹੁਣ ਇਹਨਾਂ ਨੂੰ ਡੱਕੀਏ ਪਹਿਲਾਂ, ਡੱਕ ਕੇ ਬਾਕੀ ਦੀ ਗੱਲਬਾਤ ਕਰਦੇ ਆ ਬਾਅਦ। ਰੰਗ ਰੁੰਗ ਦਾ ਉੱਪਰ ਵੀ ਕੰਮ ਸ਼ੁਰੂ ਹੋ ਗਿਆ, ਇੱਧਰ ਉੱਪਰ ਵੀ ਕਰੀ ਜਾਂਦੇ ਹੁਣ ਕਿ ਸਾਈਡਾਂ ਸਾਈਡਾਂ ਹੀ ਹਜੇ?
ਇਹਦੇ ਸਾਡਾ ਸਾਡਾ ਬਾਹਰ ਨੂੰ।
ਅੱਛਾ, ਉਹ ਖੁੱਡੇ ਕਿਹੜੇ ਕਰੀਏ ਯਾਰ ਬਹੂ? ਖੁੱਡੇ ਨਹੀਂ ਨਹੀਂ, ਕਿਹੜਾ ਰੰਗ ਕਰੀਏ ਤੇਰੇ ਹਿਸਾਬ ਨਾਲ, ਚਿੱਟਾ ਕਿ ਇਹੀ?
ਇਹ ਕਰ ਦਾਂਗੇ। ਸਤਰੀਆਂ ਦੇ ਨਾਲ ਦਾ।
ਚੱਲ ਸੰਤਰੀ, ਸੰਤਰੀ ਥੋੜੀ ਚੰਗਾ ਲੱਗਣਾ। ਤੇ ਲਿਆਓ ਬਾਬੇ, ਦਾਣੇ ਦੂਣੇ ਪਾਈਏ ਕਬੂਤਰਾਂ ਨੂੰ, ਠੀਕ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਦਿਓ, ਹਜੇ ਟਾਈਮ ਹੈਗਾ ਆ, ਵੀ ਆਪਾਂ ਰੰਗ ਕਿਹੜਾ ਕਰਾਈਏ। ਮੇਰੇ ਹਿਸਾਬ ਨਾਲ ਤਾਂ ਜਿਹੜਾ ਹੁਣ ਆਪਾਂ ਰੰਗ ਲੱਗੇ ਕਰਾਉਣ, ਹਨਾ, ਹੁਣ ਗ੍ਰੇ ਰੰਗ ਆ ਆਪਣੇ ਘਰ ਦਾ, ਫਿੱਕਾ ਜਿਹਾ ਗ੍ਰੇ ਆ, ਫਿੱਕਾ ਫਿੱਕਾ ਜਿਹਾ ਗ੍ਰੇ ਜਿਹਾ ਜਿੱਦਾਂ ਨਾ। ਤੇ ਉਹ ਮੈਂ ਦਿਖਾ ਵੀ ਦਿੰਦਾ ਤੁਹਾਨੂੰ ਥੱਲੇ ਜਾ ਕੇ ਵੀਡੀਓ ਤੇ, ਮਤਲਬ ਸੈਂਪਲ ਜਿਹਾ ਮਾਰਿਆ ਇੱਕ ਥਾਂ ਤੇ, ਤੇ ਉਦਾਂ ਦਾ ਹੀ ਕਰ ਦਈਏ ਜਾਂ ਖੁੱਡੇ, ਹਨਾ, ਪੱਟੀਆਂ ਜਿਹੜੀਆਂ ਆ ਉਹ ਚਿੱਟੀਆਂ ਕਰ ਦਾਂਗੇ, ਤੇ ਬਾਕੀ ਉਹ ਤੇ ਛੱਤਾਂ ਵੀ ਚਿੱਟੀਆਂ ਕਰ ਦਾਂਗੇ ਸਾਰੀਆਂ ਹੀ, ਹਨਾ। ਤੇ ਕਿੱਧਰ ਗਏ, ਕਿੱਧਰ ਗਿਆ Kabutar ਆਪਣਾ? ਇੱਕ ਬੱਚਾ ਉੜ ਗਿਆ, ਡੱਕਣ ਲੱਗਿਆ ਆਹ, ਤੇ ਮੌਸਮ ਫੇਰ ਖਰਾਬ ਹੋ ਗਿਆ, ਪਊਗਾ ਮੀਂਹ ਫੇਰ ਦੁਬਾਰਾ। ਬਦਲੀ ਜੀ ਆ ਉੱਦਾਂ ਦਾ, ਪਰ ਆ ਇੱਧਰੋਂ ਜ਼ਿਆਦਾ ਚੜ ਗਿਆ ਆਹ ਸਾਈਡ ਤੋਂ ਹੁਣ। ਤੇ ਆਇਓ ਬਾਬਿਓ, ਗੱਲਾਂ ਬਾਤਾਂ ਕਰਦੇ ਆਂ, ਦਾਣਾ ਪਾਣੀ ਪਾਈਏ ਤੇ ਫਿਰ ਮਿਲਦੇ ਆਂ, ਹਨਾ। ਅੱਜ ਆਪਣੇ Kabutar ਕੋਈ ਵੀ ਬਾਬਿਓ ਥੱਲੇ ਮੂੰਹ ਨਹੀਂ ਮਾਰਦਾ, ਚੁੰਝਾਂ ਸਾਫ਼, ਸਭ ਤੋਂ ਬੈਸਟ ਚੀਜ਼ ਜਿਹੜੀ ਆਪਾਂ ਨੂੰ ਸੀਗੀ ਉਹ ਹੋ ਜੂਗੀ ਇਹਨਾਂ ਦੀ ਦੂਰ ਆ। ਥੱਲੇ ਵੀ Kabutar ਪਏ ਆ, ਕੋਈ Kabutar ਨਹੀਂ ਚੁੰਝ ਮਾਰਦਾ, ਹਨਾ। ਜੇ ਕੱਲ ਨੂੰ ਧੁੱਪ ਲੱਗੀ ਤੇ ਨਹੀਂ ਮਿਸਤਰੀ ਆਉਂਦਾ ਨਾ ਸਹੀ, ਕਿਉਂਕਿ ਉਹ ਮੁੰਡੇ ਲੱਗ ਗਏ ਕਿਤੇ, ਹਨਾ, ਮੀਂਹ ਮੂੰਹ ਪੈਣ ਕਰਕੇ ਉਹ ਅੰਦਰ ਲੱਗੇ ਕਿਤੇ ਕੰਮ ਕਰਦੇ, ਉਹ ਨਹੀਂ ਹਟ ਹੋਇਆ। ਕੱਲ ਨੂੰ ਆਪਾਂ ਆਪ ਹੀ ਸੀਮੈਂਟ ਲਿਆ ਕੇ ਥੱਲੇ ਪਾ ਦੇਣਾ ਇਹਦੇ ਸਾਰਾ ਹੀ। ਕੱਲ ਨੂੰ ਇਹ ਨਿਬੇੜਨਾ ਜੇ ਮਰਜ਼ੀ ਹਾਲਤ ਦੇ ਵਿੱਚ, ਆਪਾਂ ਇਹ ਪੱਕਾ ਕਰਨਾ ਕੱਲ ਨੂੰ। ਤੇ ਕਬੂਤਰਾਂ ਨੂੰ ਮਲੱਪਾਂ ਦੀ ਦਵਾਈ ਵੀ ਲਾਉਣੀ ਆ, ਠੀਕ ਆ। ਮੈਨੂੰ ਮਲੱਪਾਂ ਦੀ ਸ਼ਿਕਾਇਤ ਵੀ ਲੱਗਦੀ ਕਬੂਤਰਾਂ ਨੂੰ, ਉਹ ਵੀ ਲਾਉਣੀ ਆ ਆਪਾਂ। ਤੇ ਚਲੋ ਦਾਣਾ ਪਾਈਏ, ਹਨਾ, ਕਰੀਏ ਕੰਮ ਸ਼ੁਰੂ। ਲੋ ਬਾਬਿਓ, ਕੱਲ ਵਾਲੀ ਰੂਟੀਨ ਫੇਰ ਸ਼ੁਰੂ, ਠੀਕ ਆ, ਉਦਾਂ ਹੀ ਪਾਣੀ ਸੇਮ। ਤੇ ਆਹ ਬਾਬਿਓ ਤੁਸੀਂ ਦਾਣੇ ਤੇ ਵੀ ਪਾ ਸਕਦੇ ਆ, ਮੈਂ ਪਾ ਕੇ ਦੇਖਿਆ, ਇੰਨਾ ਪਤਲਾ ਨਹੀਂ ਹੈਗਾ, ਮੈਨੂੰ ਲੱਗਦਾ ਸੀ ਕਿ ਪਤਲਾ, ਹਨਾ, ਆਪਾਂ ਦਾਣੇ ਤੇ ਪਾਇਆ।
ਪਾ ਸਕਦੇ ਆ, ਕੋਈ ਚੱਕਰ ਨਹੀਂ। ਦਾਣਾ ਜ਼ਿਆਦਾ ਹੋਵੇ ਤੇ ਪਾ ਲਓ, ਜੇ ਥੋੜ੍ਹਾ ਦਾਣਾ ਫਿਰ ਕੂੰਜੇ 'ਚ ਪਾ ਲਓ। ਥੋੜ੍ਹੇ ਦਾਣੇ 'ਤੇ ਮਿਕਸ ਨਹੀਂ ਹੋਊਗਾ, ਨਹੀਂ ਤਾਂ ਇਹਨੇ ਉੱਦਾਂ ਹੀ ਬਾਲਟੀ ਨਾਲ ਹੀ ਲੱਗ ਜਾਣਾ ਹੈ ਨਾ, ਜਿਹਦੇ ਵਿੱਚ ਵੀ ਤੁਸੀਂ ਘੋਲੂਗੇ। ਅਤੇ ਉੱਦਾਂ ਆਪਾਂ ਇਹ ਮਤਲਬ ਮੈਂ ਪਾਇਆ ਅੱਜ ਪਾ ਕੇ ਦੇਖਿਆ ਹੋਇਆ, ਥੋੜ੍ਹਾ ਹੀ ਪਾ ਕੇ, ਥੋੜ੍ਹਾ ਹੀ ਪਾਇਆ ਮਤਲਬ, ਬਾਕੀ ਇਹਦੇ ਵਿੱਚ ਵੀ ਪਾਣੀ 'ਚ ਵੀ ਪਾ ਦਾਂਗੇ ਹੈ ਨਾ। 3-4 ਦਿਨ ਲਗਾਤਾਰ ਆਪਾਂ ਜ਼ਿਆਦਾ ਦੇਣਾ ਥੋੜ੍ਹਾ ਜਿਹਾ, ਉਦੋਂ ਬਾਅਦ ਫਿਰ ਘਟਾ ਦੇਣੀ ਡੋਜ਼ ਇਹਦੀ, ਫਿਰ ਐਵੇਂ ਬਸ ਕੂਜੇ 'ਚ ਹੀ ਪਾਇਆ ਕਰਾਂਗੇ ਇਹਨੂੰ। ਪਾਉਣੀ ਸਾਰੀ ਸ਼ੀਸ਼ੀ ਆਪਾਂ ਆਹ ਵੀ, ਆਹ ਤਾਂ ਇੱਕ ਹੋਰ ਲਿਆਵਾਂਗੇ, ਥੋੜ੍ਹੀ ਆ ਹੈ ਨਾ, ਕੋਈ Kabutar ਜ਼ਿਆਦਾ ਆ, ਜਿੱਦਾਂ ਤੁਹਾਡੇ ਕੋਲ Kabutar ਥੋੜ੍ਹੇ ਆ ਫਿਰ ਤਾਂ ਕੋਈ ਗੱਲ ਨਹੀਂ। ਬਾਬਿਓ ਕੀ ਹਾਲ ਚਾਲ ਆ? ਤੇ ਲਓ ਬਾਬਿਓ ਦਾਣਾ ਪਾਣੀ ਪਾਈ ਜਾਂਦੇ ਆ ਹਨਾ, ਤੇ A to Z ਕਬੂਤਰਾਂ ਨੂੰ ਦਾਣਾ ਸਾਰਿਆਂ ਨੂੰ ਪਾਤਾ। ਹੁਣ ਪਾਣੀ ਲੱਗਾ ਪਾਉਣ ਤੇ ਤੁਹਾਡੇ ਕਮੈਂਟਾਂ ਦੇ ਜਵਾਬ ਦਿੰਨੇ ਅੱਜ ਹਨਾ। ਜਿਹੜੇ ਜਿਹੜੇ ਵੀ ਤੁਸੀਂ ਕਮੈਂਟ ਕੀਤੇ ਸੀ ਉਹਨਾਂ ਸਾਰੇ ਕਮੈਂਟਾਂ ਦਾ ਅੱਜ ਜਵਾਬ ਆਪਾਂ ਦਿਲ ਖੋਲ੍ਹ ਕੇ ਦੇਵਾਂਗੇ। ਸਾਰੇ ਪੜ੍ਹੂੰਗਾ ਮੈਂ ਹੁਣ, ਪਹਿਲਾਂ ਪੜ੍ਹ ਕੇ ਫਿਰ ਜਵਾਬ ਦਊਂਗਾ ਹਨਾ। ਅੱਜ ਇਹੀ ਵੀਡੀਓ ਕਿਉਂਕਿ ਲੇਟ ਹੋ ਗਏ ਤੇ ਅੱਜ ਆਪਾਂ ਇਸੇ ਮੁੱਦੇ ਨੂੰ ਚੱਕਾਂਗੇ ਹਨਾ, ਤੇ ਜ਼ਿਆਦਾ ਕੁਝ ਨਹੀਂ ਦਿਖਾਏ ਗਏ Kabutar, ਉਡਾਏ ਵੀ ਸੀਗੇ, ਬਹਿ ਗਏ Kabutar ਹਨਾ, ਡੱਕ ਲਏ ਆ, ਦਾਣਾ ਪਾਣੀ ਉਹਨਾਂ ਨੂੰ ਪਾਤਾ ਤੇ ਪਾਣੀ ਪਾਈਏ ਪਹਿਲਾਂ ਹਨਾ। ਦਾਣਾ ਦੂਣਾ ਪਾਤਾ ਤੇ ਮੀਂਹ ਫੇਰ ਆ ਗਿਆ। ਉਹ ਵੀ ਵਿਚਾਰੇ ਰੰਗ ਕਰਦੇ ਵਿੱਚ ਹੀ ਰੁਕਿਆ ਕੰਮ ਉਹਨਾਂ ਦਾ। ਬਾਊ ਓਏ ਕੰਮ ਖਰਾਬ ਹੋ ਗਿਆ ਮੇਰਾ, ਨੁਕਸਾਨ ਕਰੀ ਚਲੋ ਤੁਸੀਂ,
ਤੇਰਾ ਨੁਕਸਾਨ ਨਹੀਂ ਕਰਨ ਦਿੱਤਾ, ਆਪਾਂ ਤਰਪਾਲ ਦੇ ਦਿੱਤੀ ਕੰਧ ਦੇ ਉੱਤੇ ਜਿੱਥੇ ਰਿਪੇਅਰ ਲਾਈ।
ਬਸ ਸਹੀ ਆ। ਆ ਜਾ, ਕਿੱਥੇ ਚੱਲਾਂ ਥੱਲੇ ਹੁਣ ਕੀ ਦੇਖਣਾ, ਕੰਮ ਤੇ ਉਦੋਂ ਰੁਕੂਗਾ। ਲਓ ਬਾਬੇ ਉਹ ਮੀਂਹ ਫੇਰ ਆ ਗਿਆ, ਕੰਮ ਰੁਕ ਗਿਆ ਵਿੱਚ ਹੀ। ਤੇ ਹੁਣ ਦੇਖਦਾ ਜੇ ਵੀਡੀਓ ਅੱਜ ਬਣ ਗਈ ਤੇ ਅੱਜ ਪੈ ਜਾਊਗੀ, ਨਹੀਂ ਤਾਂ ਇਹ ਵੀਡੀਓ ਪਊਗੀ ਕੱਲ ਨੂੰ। ਹਾਂਜੀ ਬਾਬਿਓ ਕੀ ਹਾਲ ਚਾਲ ਨੇ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ ਇੱਕ ਵਾਰੀ ਫੇਰ। ਤੇ ਬਾਬਿਓ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਵੀਡੀਓ ਨੂੰ ਕਮੈਂਟ ਕਰਿਆ ਕਰੋ, ਤੁਹਾਡੇ ਸਾਰੇ ਵੀਰਾਂ ਦੇ ਮੈਂ ਕਮੈਂਟ ਪੜ੍ਹਦਾ ਹੁੰਦਾ, ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਹਨਾ। ਤੇ ਬਾਬਿਓ ਆਜੋ ਵੀਡੀਓ ਸ਼ੁਰੂ ਕਰਦੇ ਆ। ਤੇ ਮੀਂਹ ਮੂੰਹ ਪੈਣ ਲੱਗ ਪਿਆ, ਕੱਪੜੇ ਹੋ ਗਏ ਗਿੱਲੇ, ਤੇ ਆਹੀ ਕੰਮ ਆ ਬਸ ਸਾਰੀ ਦਿਹਾੜੀ ਮੀਂਹ ਪੈ ਗਿਆ, ਹਟ ਗਿਆ, ਮੀਂਹ ਪੈ ਗਿਆ ਹਨਾ। ਇਹ ਤਾਂ ਬਾਹਰ ਵਾਲਾ ਕੰਮ ਬਣਿਆ ਪਿਆ ਵੀ ਪਤਾ ਨਹੀਂ ਜਿੱਦਾਂ ਬਾਹਰ ਹੁੰਦਾ ਵੀ ਪਤਾ ਨਹੀਂ ਲੱਗਦਾ ਕਦੋਂ ਮੀਂਹ ਆ ਗਿਆ ਤੇ ਕਦੋਂ ਨਹੀਂ ਹਨਾ, ਕਦੋਂ ਧੁੱਪ ਨਿਕਲ ਆਈ। ਉਹੀ ਹਾਲ ਹੁਣ ਆਪਣੇ ਇੱਥੇ ਹੋਇਆ ਪਿਆ। ਕੱਲ੍ਹ ਮੇਲੀਆਣੇ ਪਿਆ ਨਹੀਂ, ਆਪਣੇ ਪਿੰਡ ਮੀਂਹ ਪਿਆ ਹੀ ਪਿਆ, ਠੀਕ ਹੈ। ਇੱਥੇ ਮੈਨੂੰ ਲੱਗਦਾ ਜ਼ਿਆਦਾ ਲੋਕੀ ਰੱਬ ਨੂੰ ਧਿਆਉਣ ਲੱਗ ਪਏ ਤੇ ਮੀਂਹ ਹਟਦਾ ਹੀ ਨਹੀਂ ਪਿਆ। ਸਾਡੇ ਇਲਾਕੇ 'ਚ ਤਾਂ ਬਹੁਤ ਮੀਂਹ ਪੈਣ ਡਿਆ ਹਨਾ, ਸਾਰੇ ਪਾਸੇ ਹੀ ਪੈਂਦਾ ਹੋਊਗਾ, ਜ਼ਰੂਰੀ ਨਹੀਂ ਵੀ ਇੱਧਰ ਹੀ ਪੈਣ ਡਿਆ, ਹੋਰ ਵੀ ਪਾਸੇ ਪੈਂਦਾ ਹੋਊਗਾ। ਤੇ ਕਰਦੇ ਹਾਂ ਬਾਬੇ ਵੀਡੀਓ ਸ਼ੁਰੂ, ਤੇ ਤੁਹਾਡੇ ਵੀਡੀਓ ਜਿਹੜੇ ਕਮੈਂਟ ਆਏ ਹੋਏ ਆ ਉਹ ਕਮੈਂਟ ਪੜ੍ਹ ਕੇ ਤੇ ਉਹਨਾਂ ਦਾ ਜਵਾਬ ਦਈਏ। ਤੇ ਲਓ ਬਾਬਿਓ ਇੱਕ ਵੀਰ ਦਾ ਕਮੈਂਟ ਆਇਆ ਸੀ, ਇੱਕ ਨਹੀਂ ਕਈ ਵੀਰਾਂ ਦੇ ਕਮੈਂਟ ਆਏ ਸੀ, ਸਾਰਿਆਂ ਦਾ ਜਵਾਬ ਦੇਵਾਂਗੇ। ਤੇ ਮਾੜਾ ਜਿਹਾ ਪਿੱਛੇ ਨੂੰ ਹੋ ਜਾਈਏ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ, ਬਾਈ ਵੀ Kabutar ਸਾਡੇ ਵੀ ਬਿੱਠਾਂ ਨੂੰ ਮੂੰਹ ਮਾਰਦੇ ਆ, ਇਸ ਦਵਾਈ ਨਾਲ ਸਹੀ ਹੋ ਜਾਣਗੇ। ਹਾਂ ਬਾਈ ਮੈਂ ਦੱਸਿਆ ਤਾਂ ਹੈਗਾ ਨਾ, ਇਹੀ ਵੀਡੀਓ ਤੁਹਾਡੇ ਸਾਹਮਣੇ ਆਪਾਂ ਰੋਜ਼ ਇਹੀ ਚੀਜ਼ ਦੱਸੀ ਦੀ ਆ ਹਨਾ, ਵੀ ਜਿਹੜੀ ਆਪਾਂ ਕਰੀ ਦੀ ਆ ਤੁਹਾਡੇ ਸਾਹਮਣੇ ਆਪਣੇ ਕਬੂਤਰਾਂ ਨੂੰ ਵੀ ਕਰਦਾ ਪਿਆ, ਇਹੀ ਮੈਡੀਸਨ ਪਾਉਂਦਾ ਪਿਆ। ਇਹ ਨਹੀਂ ਕਿ ਤੁਹਾਨੂੰ ਕੁਛ ਦੱਸਤਾ ਤੇ ਆਪ ਕੁਛ ਕਰੀ ਜਾਂਦਾ ਹਨਾ। ਸਾਰੀ ਗੇਮ ਆ, ਜਿੱਦਾਂ ਵੀ ਮੈਂ ਜੋ ਵੀ ਕਰਦਾ ਉਹ ਸਾਰੀ ਗੇਮ ਇੱਥੇ ਸ਼ੇਅਰ ਕਰਦਾ ਪਿਆ।
ਬਾਕੀ ਇੱਕ ਵੀਰ ਦਾ ਹੋਰ ਆਇਆ ਸੀ ਬਾਈ ਵੀ ਜੇ ਆਪਾਂ ਲਾਲ ਦਵਾਈ ਦੀ ਸਪਰੇਅ ਕਰ ਦਈਏ ਤੇ ਬੱਚਿਆਂ ਦੇ ਮੱਛਰ ਨਹੀਂ ਲੜੂਗਾ। ਬਾਈ ਦੇਖੋ, ਮੈਂ ਕਿੰਨੀ ਵਾਰੀ ਵੀਡੀਓ ਬਣਾਤੀ ਇਸ ਚੀਜ਼ ਤੋਂ ਕਿ ਮੱਛਰ ਫਿੰਸਣੀਆਂ ਕਾਹ ਤੋਂ ਹੁੰਦੀਆਂ, ਕਿਉਂ ਹੁੰਦੀਆਂ, ਹਨਾ। ਤੇ ਮੱਛਰ ਨਾਲ ਵੀ ਚਲੋ ਹੁੰਦੀਆਂ, ਇਨਫੈਕਸ਼ਨ ਤਾਂ ਹੁੰਦੀ ਆ, ਪਰ ਜੇ ਇਨਫੈਕਸ਼ਨ ਲੀਵਰ 'ਚ ਹੋਊਗੀ ਤਾਂ ਹੀ ਜਲਦੀ ਹੋਊਗੀ। ਜੇ ਲੀਵਰ ਸਟਰੋਂਗ ਹੋਊਗਾ ਤਾਂ ਇਨਫੈਕਸ਼ਨ ਬੱਚੇ ਦੇ ਹੋਊਗੀ ਨਹੀਂ, ਠੀਕ ਆ। ਜੇ ਹੁਣ ਲੀਵਰ ਹੀ ਸਟਰੋਂਗ ਹੈ ਨਹੀਂ ਤੇ ਇਨਫੈਕਸ਼ਨ ਹੋਣੀ ਹੋਣੀ ਆ, ਠੀਕ ਆ। ਉਹਦੇ ਉਸ ਬਿਮਾਰੀ ਨਾਲ ਲੜਨ ਲਈ ਉਹਦੇ 'ਚ ਸਹਿਣ ਸ਼ਕਤੀ ਹੈ ਨਹੀਂ, ਜਾਨ ਹੈ ਨਹੀਂ ਲੀਵਰ ਦੇ ਵਿੱਚ, ਤਾਂ ਕਿੱਦਾਂ ਲੜੂਗਾ? ਮੈਂ ਤੁਹਾਨੂੰ ਵਾਰ-ਵਾਰ ਦੱਸਿਆ ਵੀ ਉਹ ਮਿੱਟੀ ਬਣਾਇਆ ਕਰੋ ਜਾਂ ਆਹ ਚੀਜ਼ਾਂ ਪਾਓ, ਆਹ ਚੀਜ਼ਾਂ ਪਾਓ, ਵੀ ਉਹਦੇ ਨਾਲ ਜੇ ਤੁਹਾਡੇ Kabutar ਦਾ ਲੀਵਰ ਤੰਦਰੁਸਤ ਆ ਤੇ ਪ੍ਰੋਬਲਮ ਆਉਣੀ ਹੀ ਨਹੀਂ, ਠੀਕ ਆ। ਲੜਨ ਦਾ ਮਤਲਬ ਬਿਮਾਰੀ ਨਾਲ ਲੜਨ ਜੋਗਾ Kabutar ਹੋਵੇ ਤੇ ਤੁਹਾਡੇ ਬੱਚਿਆਂ ਦੇ ਕਦੀ ਵੀ ਮੇਰੇ ਖੁੱਡਿਆਂ 'ਚ ਬਾਈ ਕਿਤੇ ਆ ਕੇ ਮੱਛਰ ਦੇਖਿਓ, ਠੀਕ ਆ। ਸਪਰੇਆਂ ਵੀ ਕਰੀਦੀਆਂ, ਸਭ ਕੁਝ ਕਰੀਦੀਆਂ, ਪਰ ਖੱਤਿਆਂ 'ਚ ਘਰ ਕਰਕੇ ਫਿਰ ਵੀ ਮੱਛਰ ਕਿਤੇ ਨਾ ਕਿਤੇ ਆਉਂਦਾ ਹੀ ਆ, ਜੋ ਮਰਜ਼ੀ ਕਰ ਲਓ, ਠੀਕ ਆ। ਬਾਕੀ ਬਾਈ ਜਿਹੜੀ ਲਾਲ ਦਵਾਈ ਆ ਨਾ, ਉਹਦੇ ਨਾਲੋਂ ਸਪਰੇਅ ਨਾਲੋਂ ਨਵਾਣੇ ਚੰਗੇ ਹੁੰਦੇ ਆ, ਠੀਕ ਆ। ਹਾਂ, ਉੱਦਾਂ ਤੁਸੀਂ ਲੱਤਾਂ 'ਤੇ ਮਾਰ ਸਕਦੇ ਆ, ਕੋਈ ਚੱਕਰ ਨਹੀਂ, ਜਿੱਥੇ ਬੱਚਿਆਂ ਦਾ ਖਾਣਾ, ਬੱਚੇ ਦੇ ਖਾਨੇ 'ਚ ਮਾਰ ਸਕਦੇ ਆ, ਠੀਕ ਆ। ਇੱਕ ਤੁਹਾਨੂੰ ਉਹ ਪਤਾ ਹੋਣਾ ਬਾਈ ਜਿਹੜੀ ਕੀ ਉਹਨੂੰ ਕਹਿੰਦੇ ਯਾਰ, ਮੁਸ਼ਕ ਕਪੂਰ ਦੀ ਟਿੱਕੀ ਆਉਂਦੀ ਨਾ, ਉਹਨੂੰ ਵੀ ਤੁਸੀਂ ਕੁੱਟ ਕੇ ਉਹਦਾ ਪਾਣੀ ਬਣਾ ਕੇ ਉਹਦੀ ਸਪਰੇਅ ਕਰ ਸਕਦੇ, ਉਹਦੀ ਸਮੈਲ ਨਾਲ ਵੀ ਮੱਛਰ ਨਹੀਂ ਆਉਂਦਾ, ਠੀਕ ਆ। ਬਾਕੀ ਕਈ ਤਰੀਕੇ ਆ, ਕਈਆਂ ਨੇ ਬਲਬ ਪੀਲੇ ਜਿਹੇ ਲਿਆ ਕੇ ਲਾਏ ਆ ਵੀ ਉਹਨਾਂ ਮੱਛਰ ਨਹੀਂ ਆਉਂਦਾ। ਬਾਈ ਮੱਛਰ ਤਾਂ ਆਉਂਦਾ ਹੀ ਆਉਂਦਾ, ਜੋ ਮਰਜ਼ੀ ਕਰ ਲਓ, ਠੀਕ ਆ। ਸਪਰੇਅ ਦੀ ਇੱਕ ਦਿਨ ਦਾ ਅਸਰ ਰਹੂਗਾ, ਹਨਾ। ਬਾਕੀ ਮੈਂ ਤੁਹਾਨੂੰ ਦੱਸਿਆ ਮਿੱਟੀ 'ਚ ਨਿੰਮ ਪਾ ਕੇ ਪਾਇਆ ਕਰੋ ਬਾਈ, ਜਿੱਦਾਂ ਤੁਹਾਨੂੰ ਦੱਸਿਆ ਨਾ, ਮਿੱਟੀ 'ਚ ਮਿਕਸ ਕਰਕੇ ਨਿੰਮ ਦਾ ਪਾਊਡਰ ਬਣਾ ਕੇ ਬਾਈ ਫੋੜੇ ਫਿੰਸੜੀਆਂ ਨਿਕਲਣੇ ਹੀ ਨਹੀਂ ਯਾਰ, ਜੋ ਮਰਜ਼ੀ ਹੋ ਜਾਏ, ਜਿੰਨਾ ਮਰਜ਼ੀ ਮੱਛਰ ਲੜ ਜੇ, ਨਹੀਂ ਨਿਕਲੂਗੇ, ਹਨਾ। ਤੁਸੀਂ ਕਰਕੇ ਤਾਂ ਦੇਖੋ ਇੱਕ ਵਾਰੀ, ਹਨਾ, ਫੇਰ ਦੁਬਾਰਾ ਮੈਨੂੰ ਕਮੈਂਟ ਕਰਕੇ ਦੱਸੋ ਬਾਈ ਉਹਨਾਂ ਹੱਲ ਹੋਇਆ ਜਾਂ ਨਹੀਂ ਹੋਇਆ, ਹਨਾ। ਜਿਨ੍ਹਾਂ ਦੇ ਨਿਕਲੇ ਵੀ ਆ ਬਾਈ ਉਹ ਵੀ ਸਹੀ ਹੋ ਜਾਣਗੇ, ਠੀਕ ਹੈ। ਬਾਹਲੀ ਗੱਲ ਆ, ਨਿੰਮ ਉਬਾਲ ਕੇ ਨਾ ਥੋੜ੍ਹਾ ਥੋੜ੍ਹਾ ਪਾਣੀ ਕੂੰਜਿਆਂ 'ਚ ਪਾ ਦਿਆ ਕਰੋ। ਜਿੱਦਾਂ 1 ਲੀਟਰ ਉਬਾਲਿਆ, ਨਿੰਮ ਦੇ ਪੱਤੇ ਵਾਹਵਾ ਸਾਰੇ ਲੈ ਲਏ, ਇੰਨੇ ਸਾਰੇ 1 ਲੀਟਰ ਹੋ ਗਿਆ, ਜਿੱਦਾਂ ਉਬਾਲ ਕੇ ਉਹ 'ਚੋਂ ਅੱਧਾ ਲੀਟਰ ਰਹਿ ਗਿਆ, ਉਹ ਦਵਾਈ ਦੇ ਤੌਰ 'ਤੇ ਵਰਤਣਾ ਸ਼ੁਰੂ ਕਰੋ, ਕੁੱਜਿਆਂ 'ਚ ਪਾਓ ਰੋਜ਼ ਦਾ। ਜਿੱਦਾਂ 100 ml ਇੱਕ ਕੁੱਜੇ 'ਚ ਪਾ ਦਿਓ, ਜਿਹ 'ਚ ਡੇਢ ਕੁ ਕਿਲੋ ਪਾਣੀ ਪੈਂਦਾ ਹੋਵੇ, ਉਹ 'ਚ 100 ml ਪਾ ਦਿਓ, ਠੀਕ ਆ। ਇੱਕ ਸਿਰਿੰਜ ਭਰ ਕੇ ਉਹ ਪਾਣੀ ਦੀ ਪਾ ਦਿਓ ਵਿੱਚ, ਉਹਦਾ ਕੋਈ ਸਾਈਡ ਇਫੈਕਟ ਥੋੜ੍ਹੀ ਆ। ਪਿਆਸੇ ਰੱਖ ਕੇ ਪਰ, ਨਹੀਂ ਤਾਂ ਕੋੜਾ ਹੋ ਜਾਣਾ ਪਾਣੀ, ਪੀਊਗੇ ਨਹੀਂ। ਮੈਂ ਫੇਰ ਦੱਸ ਦਿੰਦਾ ਤੁਹਾਨੂੰ, ਹੋਰ ਨਾ Kabutar ਬਿਮਾਰ ਕਰ ਲਿਓ, ਠੀਕ ਹੈ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ, Kabutar ਨੂੰ ਪਿਆਸੇ ਰੱਖ ਕੇ ਕੋਲ ਦੇਖੋ ਵੀ ਪਾਣੀ ਪੀਂਦੇ ਆ, ਠੀਕ ਆ। ਜੇ ਪਾਣੀ ਉਹ ਪੀ ਗਏ, ਹੁਣ ਜਿੱਦਾਂ ਮੈਂ ਇੱਦਾਂ ਦੀਆਂ ਚੀਜ਼ਾਂ ਪਾਉਂਦਾ ਰਹਿੰਦਾ, ਮੇਰੇ Kabutar ਤਾਂ ਕੋਈ ਕੋੜ ਕੂੜ ਨਹੀਂ ਮੰਨਦੇ, ਚੱਕ ਦਿੰਦੇ ਫੱਟੇ, ਹਨਾ, ਮੈਂ ਲਾਏ ਹੋਏ ਆ, ਗਿਝਾਉਣਾ ਪੈਂਦਾ। ਹੁਣ ਜਦੋਂ ਤੁਸੀਂ ਕੋਈ ਇੱਦਾਂ ਦੀ ਚੀਜ਼ ਵਰਤਣੀ ਨਹੀਂ ਗੀ, Kabutar ਨੂੰ ਪਤਾ ਹੀ ਨਹੀਂ ਵੀ ਇਹਨੂੰ ਮੈਨੂੰ ਕੋਈ ਫਾਇਦਾ ਹੈਗਾ ਜਾਂ ਨਹੀਂ ਹੈਗਾ, ਤਾਂ ਮੈਂ ਕਿਉਂ ਪੀਵਾਂ, ਜਾਂ ਉਹ ਨਾ ਪੀਊਗਾ, ਹਨਾ। ਪਾਣੀ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ Kabutar ਜਦੋਂ ਆਪਾਂ ਦਾਣਾ ਪਾ ਤਾ, ਰੋਜ਼ ਦੇਖਿਆ ਕਰੋ ਵੀ ਕਿਹੜੇ Kabutar ਆਪਦਾ ਦਾਣਾ ਰਜਮਾ ਖਾਂਦੇ ਉਹਨਾਂ, ਜਿੰਨਾ ਮੈਂ ਦਾਣਾ ਪਾਉਂਦਾ ਉਹਨਾਂ ਲੱਗਦਾ, ਘਟਦਾ ਵੱਧਦਾ ਤਾਂ ਨਹੀਂ, ਹਨਾ। ਪਾਣੀ ਤੁਹਾਡਾ ਜਿੰਨਾ ਲੱਗਦਾ ਰੋਜ਼ ਤੁਹਾਨੂੰ ਪਤਾ ਹੋਣਾ ਚਾਹੀਦਾ, ਯਾਰ ਇੰਨਾ ਪਾਣੀ ਪਾਇਆ ਸੀ, ਇੰਨਾ ਮੇਰਾ ਲੱਗ ਗਿਆ, ਵੀ ਮੇਰੇ Kabutar ਇੰਨਾ ਹੀ ਪਾਣੀ ਪੀਂਦੇ ਆ, ਹਨਾ। ਜੇ ਕੁੱਜਿਆਂ 'ਚ ਪਾਣੀ ਬਚਦਾ ਤੇ ਉਹ ਵੀ ਦਾ ਵੀ ਧਿਆਨ ਰੱਖਿਆ ਕਰੋ, ਬਚਣਾ ਵੀ ਨਹੀਂ ਚਾਹੀਦਾ, ਕਬੂਤਰਾਂ ਨੂੰ ਪਾਣੀ ਪੀਣਾ ਚਾਹੀਦਾ, ਧਿਆਨ ਰੱਖਿਆ ਕਰੋ। ਤੇ ਬਾਕੀ ਬਾਬੇ ਹਵਾ ਚੱਲਦੀ, ਜੇ ਆਵਾਜ਼ ਦਾ ਕੋਈ ਇਸ਼ੂ ਆਇਆ, ਕਿਉਂਕਿ ਮੀਂਹ ਬਹੁਤ ਪੈਣ ਡਿਆ, ਵਾਛੜ ਹੁਣ ਮੇਰੇ ਤੇ ਆਉਣ ਡਈ, ਇੱਧਰ ਦੀ ਵਾਛੜ ਆ, ਤੇ ਉੱਪਰਲੇ ਦਾ ਖੁੱਡੇ ਖੱਡੇ ਮੈਂ ਢੱਕਤੇ, ਹਨਾ। ਇੱਕ ਮਿੰਟ ਬਾਬੇ, ਪਾਣੀ ਚੈੱਕ ਕਰੋ ਮੀਂਹ, ਓਏ ਹੋਏ ਹੋਏ ਓਏ ਹੋਏ ਹੋਏ ਹੋਏ, ਕਿੰਨਾ ਪਊ ਜੀ ਹੁਣ।
ਪਾਣੀ ਪਾਣੀ ਹੋ ਗਿਆ, ਮੀਂਹ ਬਹੁਤ ਪੈਣ ਲੱਗ ਪਿਆ ਫੇਰ ਦੁਬਾਰਾ। ਤੂੰ ਵੀ ਕਹਿਣਾ ਖਰੇ ਕਹਿੰਦਾ ਰਹਿੰਦਾ ਉਦਾਂ ਹੀ ਮੀਂਹ ਮੀਂਹ ਆ। ਚੈੱਕ ਕਰ ਲਓ ਬਾਬੇ, ਹੁਣੇ ਧੁੱਪ ਚੜੀ ਸੀ ਥੋੜਾ ਚਿਰ ਪਹਿਲਾਂ, ਠੀਕ ਆ, ਹੁਣ ਤੋਂ 2 ਘੰਟੇ ਪਹਿਲਾਂ ਧੁੱਪ ਪੂਰੀ ਸੀ, ਐ ਖਿੜੀ ਪਈ ਘੰਟਾ ਡੇਢ ਘੰਟਾ ਪਹਿਲਾਂ, ਤੇ ਹੁਣ ਮੀਂਹ ਆ ਗਿਆ। ਗਰਮੀ ਵੀ ਇੰਨੀ ਸੀ, ਛੱਡ ਗੱਲਾਂ ਦਿਓ। ਤੇ ਇਹ 'ਚ ਹੁਣ ਕੀ ਕਰ ਸਕਦੇ ਆ, ਆਪਣਾ ਘੱਟੋ ਘੱਟ ਆਹ ਫੁੱਟ ਹੋਣਾ ਤੇ ਉਹਦੇ ਵਿੱਚੋਂ ਵੀ ਪਾਣੀ ਹੁਣ ਅੰਦਰ ਜਾਣ ਡਿਆ। ਦੇਖੋ ਖੁੱਡਿਆਂ ਦੇ ਵਿੱਚ, ਕੀ ਕਰ ਸਕਦਾ ਇਹਦਾ ਹੁਣ? ਇਹਦਾ ਕੋਈ ਨਾ ਕੋਈ ਇਲਾਜ ਬਾਬੇ ਕਰਨਾ ਪੈਣਾ ਪੱਕਾ ਵੀ। ਜੇ ਚਟਾਈਆਂ ਲਾਉਂਦੇ ਆ, ਜਦੋਂ ਮੀਂਹ ਆਇਆ ਚਟਾਈਆਂ ਖੋਲਤੀਆਂ, ਬਾਅਦ ਚੋਂ ਕੱਸਤੀਆਂ ਤਾਂ ਨੂੰ ਹਨਾ, ਉਹੀ ਲਿਆਉਣਾ ਕੱਲ ਨੂੰ ਜਾ ਕੇ। ਹੁਣ ਪਾਣੀ ਦੇਖੋ, ਚੈੱਕ ਕਰੋ ਯਾਰ, ਅੰਦਰ ਵੀ ਪਾਣੀ ਆ ਗਿਆ। ਹੁਣ ਮੈਨੂੰ ਸਾਰਾ ਹੀ ਸਾਫ ਸਫਾਈਆ ਕੰਮ ਵੱਧ ਗਿਆ ਬਾਬਿਓ, ਅੱਜ ਔਖਾ ਹੀ ਮੁਸ਼ਕਲ ਆ, ਵੀਡੀਓ ਪਊਗੀ ਹਨਾ। ਦੇਖੂੰਗਾ, ਕੋਸ਼ਿਸ਼ ਕਰੂੰਗਾ ਕਿ ਅੱਜ ਪਾ ਦੇਵਾਂ, ਨਹੀਂ ਤਾਂ ਵੀਡੀਓ ਕੱਲ ਨੂੰ ਮਿਲੂਗੀ ਤੁਹਾਨੂੰ। ਲੋ ਬਾਬਿਓ, ਮੀਂਹ ਮੀਂਹ ਹੋ ਗਿਆ। ਆਹ ਦੇਖੋ ਤਰਪਾਲ ਢੱਕ ਕੇ ਗਿਆ ਆਪਣੇ ਮਨੋਂ ਤੇ ਉੜ ਗਈ, ਹੁਣੀ ਉੜੀ। ਉਦਾਂ ਪਹਿਲਾਂ ਜ਼ਿਆਦਾ ਮੀਂਹ ਜਦੋਂ ਪੈਂਦਾ ਰਿਹਾ ਉਦੋਂ ਤਰਪਾਲ ਟਿਕੀ ਰਹੀ, ਤਾਂ ਹੁਣ ਉੜ ਗਈ ਹਨਾ। ਬਹੁਤ ਬੁਰਾ ਹਾਲ ਹੋ ਗਿਆ, ਖੁੱਡੇ ਸਾਰੇ ਪਾਣੀਆਂ ਨਾਲ ਭਰ ਗਏ ਹੋਣੇ ਆ ਮੇਰੇ ਹਿਸਾਬ ਨਾਲ, ਪਾਣੀ ਬਹੁਤ ਹੋ ਗਿਆ। ਮੈਂ ਦੇਖਾਂ ਹੁਣ ਕੀ ਚੱਕਰ ਆ, ਪਾਣੀ ਪੂਣੀ ਕੱਢੀਏ ਤਾਂ ਫਿਰ ਮਿਲਦੇ ਆ। ਵੀਡੀਓ ਵਿੱਚ ਹੀ ਰਹਿ ਗਈ। ਪਾਣੀ ਦੇਖੋ ਤੁਸੀਂ, ਨਾਲ ਦੇ ਘਰ ਖੜ ਗਿਆ ਜਾ ਕੇ। ਇੰਨਾ ਕੁ ਮੀਂਹ ਪਿਆ ਨਾ, ਇੱਕ ਵਾਰੀ ਤਸੱਲੀ ਕਰਾਤੀ ਮੀਂਹ ਨੇ ਪੂਰੀ, ਪਾਣੀ ਪਾਣੀ ਖੜ ਗਿਆ। ਹੁਣ ਤਾਂ ਹਰਿਆਲੀ ਵੀ ਜੰਮਣ ਲੱਗ ਪਈ ਜਿੰਨਾ ਮੀਂਹ ਪੈਂਦਾ ਪਿਆ, ਤੇ ਪਾਣੀ ਬਹੁਤ ਖੜ ਗਿਆ ਸੀ। ਉਧਰੋਂ ਵੀ ਕੱਢਿਆ ਸਾਰੇ ਖੁੱਡਿਆਂ ਖੱਡਿਆਂ 'ਚੋਂ ਪਾਣੀ A to Z ਵੜ ਗਿਆ ਸੀ। ਹੁਣ ਆਹ ਖੁੱਡਾ ਸਾਫ਼ ਕਰਨ ਵਾਲਾ ਰਹਿ ਗਿਆ, ਕਰਦਾ ਪਿਆ ਸੀ ਉਹਦੇ ਤਾਈਓ ਵੀਡੀਓ ਵੀ ਹੁਣ ਮੈਂ ਬਾਅਦ 'ਚੋਂ ਰੋਕੀ, ਵੀਡੀਓ ਰੋਕ ਦਿੱਤੀ ਸੀ। ਗੱਲਾਂ ਗੁੱਲਾਂ ਕਰਦੇ ਮੀਂਹ ਆ ਬਹੁਤ ਗਿਆ ਸੀਗਾ, ਬਹੁਤ ਜ਼ਿਆਦਾ ਮੀਂਹ ਆ ਗਿਆ ਸੀ। ਆਹ ਸਾਰਾ ਹੀ ਪਾਣੀ ਪਾਣੀ ਖੜਿਆ, ਪਰਨਾਲੇ ਵੀ ਪਾਣੀ ਨਹੀਂ ਖਿੱਚਣ ਡੇ ਸੀ। ਆਪਣੇ ਪਰਨਾਲੇ ਤਿੰਨ ਪਰਨਾਲੇ ਆ, ਤਿੰਨੇ ਹੀ ਬਲੋਕ ਹੋਈ ਸੀ, ਮਤਲਬ ਪਾਣੀ ਜਾਂਦਾ ਹੀ ਨਹੀਂ ਪਿਆ ਸੀ। ਪਾਣੀ ਜਾਂਦਾ ਸੀ ਪਰ ਪਾਣੀ ਹੈ ਬਹੁਤ ਸੀ, ਇੰਨਾ ਨਿਕਲਦਾ ਨਹੀਂ ਸੀ। ਤੇ ਮੀਂਹ ਤਾਂ ਬਾਬੇ ਉਹ ਸਿਰਾ ਹੀ ਲੱਗ ਗਿਆ, ਅੱਜ ਵਾਲਾ ਤਾਂ ਬਾਹਲਾ ਹੀ ਸਿਰਾ ਹੋ ਗਿਆ ਨਾ। ਰੋਜ਼ ਹੀ ਮੀਂਹ ਪੈਂਦਾ। ਪਾਣੀ ਦੇਖੋ ਅਜੇ ਉੱਥੋਂ ਨਿਕਲਦਾ, ਨਾਲੇ ਨਿਕਾਸ ਹੈਗਾ ਪਾਣੀ ਦਾ। ਆਹ ਘਰ 'ਚ ਦੇਖੋ ਪਾਣੀ ਇੱਥੇ ਤੱਕ ਆ ਗਿਆ ਸੀ, ਅੰਦਰ ਤੱਕ ਪਾਣੀ। ਲੋ ਬਾਬਿਓ, ਉਹ ਬੱਚਾ ਫੇਰ ਬਿਮਾਰ ਹੋ ਗਿਆ, ਇਹਨੂੰ ਬੁਖਾਰ ਬਹੁਤ ਸੀ ਹੁਣ ਬੱਚੇ ਨੂੰ, ਕਿਉਂਕਿ ਜਿਹੜਾ ਮੀਂਹ ਮੂੰਹ ਪੈਂਦਾ ਨਾ, ਮੂਹਰੋਂ ਢਕਣਾ ਢੁਕਣਾ ਪੈਂਦਾ, ਹੁਮਸ ਕਰਕੇ ਵੀ ਚੱਕਰ ਪੈਂਦਾ ਹਨਾ, ਬਾਛੜ ਬਹੁਤ ਪੈਂਦੀ ਜੇ ਉੱਪਰਲੇ ਖੁੱਡੇ ਆਪਾਂ ਨਾ ਢੱਕੀਏ ਤਾਂ, ਠੀਕ ਆ। ਉਹ ਹੁਣ ਪਾਣੀ ਦੀ ਇੱਕ ਬੂੰਦ ਨਹੀਂ ਪਈ ਉਹਦੇ ਵਿੱਚ ਹਨਾ, ਜਾਲੀ ਜੀ ਸੀ, ਉੱਦਾਂ ਤਾਂ ਖੁੱਲੀ ਹਵਾ ਕਰੋਸ ਹੁੰਦੀ ਪਰ ਇੰਨਾ ਵੀ ਨਹੀਂ ਖੁੰਮਾ ਹੁੰਦਾ। ਉਹ ਜਾਲੀ ਆ, ਆਪਾਂ ਖੁੱਲੀ ਹਟਵੀਂ ਕਰਕੇ ਲਾਈ ਦੀ ਆ ਹਨਾ। ਤੇ ਇਹ ਚਲੋ ਪ੍ਰੋਬਲਮ ਫੜ ਹੋ ਗਈ ਆ ਹਨਾ, ਹੁਣੇ ਹੀ ਇਹਨੂੰ ਹੁਣੇ ਹੀ ਦਵਾਈ ਦਵੂਈ ਦੇ ਦਿੱਤੀ ਆ, ਇਹ ਸੈੱਟ ਹੋ ਜਾਊਗਾ। ਮੂੰਹ ਹਜੇ ਪੱਕਿਆ ਨਹੀਂ ਹੈਗਾ, ਉੱਦਾਂ ਫੁੱਲਿਆ ਤੇ ਬੁਖਾਰ ਬਹੁਤ ਜ਼ਿਆਦਾ ਸੀ ਬੱਚੇ ਨੂੰ। ਹੁਣ ਮੈਂ ਦਵਾਈ ਦਿੱਤੀ ਆ, ਸੈੱਟ ਹੋ ਜਾਊਗਾ ਹਨਾ। ਤੇ ਨਹੀਂ ਤਾਂ ਕੰਮ ਵੱਧ ਜਾਣਾ ਸੀ ਜੇ ਮੈਂ ਨਾ ਦੇਖਦਾ। ਡੇਲੀ Kabootar ਚੈੱਕ ਕਰਿਆ ਕਰੋ। ਤੇ ਲਓ ਬਾਬਿਓ, ਕਰੀਏ ਵੀਡੀਓ ਸ਼ੁਰੂ ਹਨਾ, ਵੀਡੀਓ ਪਾਉਣੀ ਵੀ ਜ਼ਰੂਰੀ ਆ ਤੇ ਤੁਹਾਡਾ ਪਿਆਰ ਮਿਲਦਾ ਤੇ ਪਿਆਰ ਖਾਤਰ ਇੰਨਾ ਤਾਂ ਕਰਾਂਗੇ, ਥੋੜਾ ਔਖੇ ਹੋ ਜਾਂਗੇ, ਕੋਈ ਚੱਕਰ ਨਹੀਂ, ਪਾਉਂਦੇ ਆ ਵੀਡੀਓ ਬਣਾਉਂਦੇ ਆ। ਆਇਓ ਹੋਏ ਬਾਬਿਓ, ਕਰੀਏ ਗੱਲਾਂ ਬਾਤਾਂ। ਹਾਂਜੀ ਬਾਬਿਓ, ਲਓ ਕਰੀਏ ਵੀਡੀਓ ਸ਼ੁਰੂ। ਤੇ ਹਾਲਤ ਵਿਗੜ ਗਈ, ਖੁੱਡੇ ਖੱਡੇ ਸਾਫ਼ ਕਰਦੇ ਆ, ਪਸੀਨਾ ਵੀ ਆ ਗਿਆ ਤੇ ਮੀਂਹ ਵੀ ਪੈ ਗਿਆ ਉੱਤੇ ਹੀ ਹਨਾ। ਤੇ ਕਿਉਂਕਿ ਖੁੱਡੇ ਵੀ ਸਾਫ਼ ਕਰਨੇ, ਇਹਨਾਂ ਦਾ ਧਿਆਨ ਤਾਂ ਰੱਖਣਾ ਹੀ ਪੈਂਦਾ ਨਾ। ਤੁਹਾਨੂੰ ਪਤਾ ਮਾੜੀ ਮੋਟੀ ਪ੍ਰੋਬਲਮ ਕਰਕੇ ਜੇ ਬਿੱਠਾਂ ਦੀ ਮਾੜੀ ਜਿਹੀ ਵੀ ਵਿੱਚ ਚੜ੍ਹ ਗਈ ਤਾਂ Kabutar ਬਿਮਾਰ ਹੋ ਜਾਣੇ ਆ। ਹਜੇ ਕਿ ਮੈਂ ਸਾਰੇ ਨਾਲੋਂ ਨਾਲ ਡੇਲੀ ਖੁੱਡੇ ਸਾਫ਼ ਕਰਦਾ ਪਿਆ, ਡੇਲੀ ਜੇ ਪਾਣੀ ਪੈਂਦਾ ਨਾਲ ਹੀ ਸਾਫ਼ ਕਰੀਦਾ, ਉਸੇ ਘੜੀ ਸਾਫ਼ ਕਰਕੇ ਉਹਨੂੰ ਪੱਖਾ ਪੁੱਖਾ ਲਾ ਕੇ ਸੁਕਾਉਂਦੇ ਆ। ਮਾੜਾ ਮੋਟਾ ਜਿੰਨਾ ਵੀ ਸੁੱਕਦਾ ਹਨਾ, ਧੁੱਪ ਚੜੂਗੀ ਤਾਂ ਗੱਲ ਬਣਨੀ ਆ ਹਨਾ।
ਤੇ ਲੋ ਬਾਬੇ, ਮੁੱਦਾ ਛੇੜਦੇ ਆ ਹਨਾ। ਮੁੱਦਾ ਛੇੜਦਾ ਬਾਈ ਇਹੀ ਕਿ ਲਕਵੇ ਦੀ ਦਵਾਈ ਬਾਈ, ਲਕਵੇ ਦੀ ਮੈਂ ਦੱਸੀ ਹੋਈ ਆ ਹਨਾ, ਇੰਸਟਾਗ੍ਰਾਮ ਤੇ ਰੀਲ ਪਾਈ ਹੋਈ ਆ, ਤੁਸੀਂ ਉਹ ਦੇਖ ਲਿਓ। ਲਕਵੇ ਦੀ ਪ੍ਰੋਬਲਮ ਤੋਂ ਹੀ ਪਾਈ ਹੋਈ ਆ ਤੇ ਸਰਚ ਮਾਰ ਲਿਓ, ਉੱਥੋਂ ਨਿਕਲ ਆਊਗੀ। ਦੂਜੀ ਗੱਲ ਤੇ ਬਾਬੇ, ਜਿਹੜਾ ਮੱਛਰ ਆ ਨਾ, ਇਹ ਇੱਕ ਆਪਣੇ ਹੁੰਦੀ ਲਕਸ਼ਮਣ ਰੇਖਾ, ਤੁਸੀਂ ਉਹ ਖੁੱਡਿਆਂ 'ਚ ਲਕਸ਼ਮਣ ਰੇਖਾ ਮਾਰ ਦਿਆ ਕਰੋ ਸਾਰੇ ਪਾਸੇ। ਖਾਂਦੇ ਨਹੀਂ Kabutar, ਸਮੈਲ ਵਾਲੀ ਚੀਜ਼ ਨੂੰ ਨਹੀਂ ਖਾਂਦੇ। ਆਪਾਂ ਹਰੇਕ ਵਾਰੀ ਮਾਰੀ ਦੀ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਕਈ ਵੀਰ ਮਾਰਦੇ ਆ, ਉਹਦੇ ਨਾਲ ਕਾਲੇ ਭੱਬੂ ਮਰ ਜਾਂਦੇ ਆ, ਠੀਕ ਆ। ਤੇ ਜਿਹੜੇ ਬੱਚੇ ਆ, ਉਹਦਾ ਮੈਂ ਪਤਾ ਨਹੀਂ ਕੀ ਨਾਂ ਆਪਾਂ ਪਾਊਡਰ ਦੱਸਿਆ ਹੋਇਆ ਨਾ ਮੈਂ ਮੱਛਰਾਂ ਵਾਸਤੇ, ਸੋਰੀ ਜੂਆਂ ਵਾਸਤੇ, ਉਹ ਤੁਸੀਂ ਜਿੱਥੇ ਬੱਚੇ ਪਾਲਦੇ ਆ ਨਾ ਉੱਥੇ ਖਿਲਾਰ ਦਿਆ ਕਰੋ। ਉਹਦੀ ਸਮੈਲ ਨਾਲ ਤਾਂ ਖਾਂਦੇ ਮੱਛਰ ਜਾਂਦਾ, ਨਾ ਉੱਥੇ ਭੱਬੂ ਜਾਂਦੇ ਆ। ਉਹ ਵਾਲਾ ਖਿਲਾਰ ਦਿਆ ਕਰੋ ਤੁਸੀਂ, ਹੈ ਨਾ। ਬਾਕੀ ਜਿਹੜੇ ਅੱਜ ਤਾਂ ਕਈ ਹੈਗੀਆਂ ਦੁਕਾਨਾਂ ਜਿੱਥੋਂ ਆਪਾਂ ਕਬੂਤਰਾਂ ਦਾ ਸਮਾਨ ਲਿਆਉਂਦੇ, ਉਹਨਾਂ ਕੋਲ ਇੱਕ ਚਿੱਟਾ ਪੈਕਟ ਹੁੰਦਾ, ਖੁੱਲ੍ਹਾ ਹੀ ਹੁੰਦਾ ਉਹ ਚਿੱਟਾ ਪੈਕਟ ਹੁੰਦਾ, ਉਹਦਾ ਉੱਤੇ ਲਿਖਿਆ ਕੱਖ ਨਹੀਂ ਹੁੰਦਾ। ਉਹ ਉੱਦੇ ਕਹਿ ਦਿਓ ਬਾਈ ਜੂਆਂ ਤੋਂ ਚਾਹੀਦਾ, ਉਹ ਲਿਆ ਕੇ ਬਾਈ ਇੱਦਾਂ ਖਿਲਾਰ ਦਿਓ। ਮੈਂ ਕਿਹਾ ਇੱਕ ਦਿਨ 'ਚ ਖੁੱਡਾ ਸਾਫ਼ ਹੋ ਜਾਂਦਾ ਸਾਰਾ ਹੀ, ਕੋਈ ਭੱਬੂ ਕੋਈ ਕੁਛ ਨਹੀਂ ਰਹਿੰਦਾ ਖੁੱਡੇ 'ਚ, ਆਉਂਦਾ ਹੀ ਨਹੀਂ, ਮੱਛਰ ਵੀ ਨਹੀਂ ਆਉਂਦਾ ਉਹਦੇ ਨਾਲ, ਉਹਦੀ ਸਮੈਲ ਨਾਲ ਹੀ। ਖੁੱਡੇ ਖੁੱਲ੍ਹੇ ਰਹਿਣੇ ਚਾਹੀਦੇ ਆ, ਨਹੀਂ ਬੰਦ ਹੋਣੇ ਚਾਹੀਦੇ ਸਾਰੇ ਪਾਸਿਓਂ। ਉਹ ਵੀ ਨੁਕਸਾਨ ਆ, ਦਵਾਈ ਕਬੂਤਰਾਂ ਨੂੰ ਵੀ ਚੜ੍ਹ ਸਕਦੀ। ਜੇ ਬੰਦ ਕਰਾਂਗੇ ਹੁਮਸ ਬਣ ਜਾਣੀ, ਹਵਾ ਕ੍ਰੋਸ ਹੁੰਦੀ ਹੋਊਗੀ ਤੇ ਕੁਛ ਨਹੀਂ ਹੋਣਾ। ਤੇ ਦੂਜੀ ਬਾਬੇ ਜਿਹੜੀ ਲਾਲ ਦਵਾਈ, ਬਾਬੇ ਲਾਲ ਦਵਾਈ ਨਾਲ ਮੈਂ ਪਹਿਲਾਂ ਦੱਸਿਆ, Kabutar ਨਵਾਇਆ ਕਰੋ। ਬੱਚੇ ਵੀ ਜਿਹੜੇ ਵੱਡੇ ਬੱਚੇ ਹੋ ਜਾਂਦੇ ਨਾ, ਉਹਨਾਂ ਨੂੰ ਵੀ ਨਵਾਇਆ ਕਰੋ, ਮੱਛਰ ਹੋਣਾ ਲੱਗਣਾ ਹੀ ਨਹੀਂ, ਤੁਹਾਡੇ ਇਹ ਪ੍ਰੋਬਲਮ ਆਉਣੀ ਨਹੀਂ, ਉਹ ਇਨਫੈਕਸ਼ਨ ਨੂੰ ਚੱਕਦੀ ਆ, ਹਨਾ। ਇੱਕ ਆਹ ਦਿਨਾਂ ਦੇ ਵਿੱਚ ਜਦੋਂ ਅਸੀਂ ਆਪਾਂ ਕੁੱਜੇ 'ਚ ਪਾਣੀ ਪਾਉਂਦੇ ਆ ਨਾ, ਇੱਦਾਂ ਚੁਟਕੀ ਭਰ ਕੇ ਮਾੜੀ ਜੀ ਉਹ ਪਾ ਦਿਆ ਕਰੋ ਪੋਟਾਸੀਅਮ ਦੀ, ਹਫ਼ਤੇ 'ਚ 2-3 ਵਾਰੀ, ਹਨਾ, ਤੇ ਉਹਨਾਂ ਵੀ ਪ੍ਰੋਬਲਮ ਨਹੀਂ ਆਉਂਦੀ। ਪਾਣੀ ਦੇ ਵਿੱਚ ਹੀ ਇੱਕ ਵਾਇਰਸ ਬਣਦਾ ਜਿੱਦਾਂ ਮੂੰਹ ਪੱਕਦਾ, ਬੁਖਾਰ ਚੜ੍ਹਦਾ। ਇਹ ਅੱਜ ਕੱਲ੍ਹ ਮੀਂਹ ਦੇ ਵਿੱਚ ਹੀ ਪਾਣੀ 'ਚ ਹੀ ਇਹ ਚੀਜ਼ ਬਣਦੀ ਪਈ ਆ ਨਾ, ਪਾਣੀ ਤੋਂ ਇਨਫੈਕਸ਼ਨ ਹੁੰਦੀ ਕਬੂਤਰਾਂ ਨੂੰ। ਤੇ ਆਪਾਂ ਦਵਾਈਆਂ ਵਰਤਦੇ ਆ ਜਾਂ ਜੋ ਵੀ ਆ, ਹਨਾ, ਪਾਣੀ ਨੂੰ ਇੱਕ ਵਾਰੀ ਸਾਫ਼ ਤਾਂ ਕਰਨਾ ਪੈਂਦਾ। ਉਹ ਦਵਾਈ ਜਿਹੜੀ ਆ, ਉਹ ਜਿੱਦਾਂ ਆਪਾਂ ਪਾਣੀ ਵਾਲੀਆਂ ਟੈਂਕੀਆਂ ਹੁੰਦੀਆਂ ਨਾ ਆਪਣੇ ਪਿੰਡ, ਉਹਦੇ ਵਿੱਚ ਪਾਉਂਦੇ ਆ ਕਿ ਉਹਨਾਂ ਪਾਣੀ ਜਿਹੜਾ ਆ ਸਾਫ਼ ਹੋ ਜੇ, ਪਾਣੀ ਦੇ ਜਿੰਨੇ ਵੀ ਮਤਲਬ ਪਾਣੀ ਭਾਰਾ ਨਾ ਹੋਵੇ। ਤੇ ਆਪਣਾ ਜਿਹੜਾ ਘਰ ਵਾਲਾ ਮੋਟਰ ਦਾ ਪਾਣੀ ਹੁੰਦਾ, ਤੇ ਤੁਸੀਂ ਉਹ ਟੂਟੀ ਵਾਲਾ ਪਾਣੀ ਪੀ ਕੇ ਦੇਖ ਲਿਓ ਜਿਹੜਾ ਪਿੰਡਾਂ 'ਚ ਆਉਂਦਾ, ਹਨਾ, ਟੈਂਕੀਆਂ ਹੁੰਦੀਆਂ, ਉਹ ਪਾਣੀ 'ਚ ਕਿੰਨਾ ਫਰਕ ਹੁੰਦਾ। ਉਹ ਪਾਣੀ ਹਲਕਾ ਹੁੰਦਾ ਟੈਂਕੀ ਵਾਲਾ, ਇੱਕ ਤਾਂ ਬੋਰ ਡੂੰਘਾ ਹੁੰਦਾ ਤੇ ਉਹ ਵੀ ਪਾਣੀ ਵਧੀਆ ਕਬੂਤਰਾਂ ਵਾਸਤੇ, ਹਨਾ। ਆਪਣਾ ਤਾਂ ਵੈਸੇ ਪਾਣੀ ਬਹੁਤ ਜ਼ਿਆਦਾ ਗ੍ਰੈਵਿਟੀ ਗੰਦਾ ਆ, ਤੇ ਜਿਹੜਾ ਆਪਾਂ ਘਰੇ ਪਾਣੀ ਪੀਂਦੇ ਆ, ਆਪਾਂ ਤਾਂ ਫਿਲਟਰ ਫੁਲਟਰ ਲਾਏ ਚਲੋ ਪੀ ਲੈਂਦੇ ਆ, ਜਿਹੜਾ ਕਬੂਤਰਾਂ ਨੂੰ ਪਾਉਂਦੇ ਆ ਉਹ ਵੀ ਭਾਰਾ ਪਾਣੀ ਬਹੁਤ ਜ਼ਿਆਦਾ, ਹਨਾ। ਉਹ ਚੀਜ਼ ਦਾ ਵੀ ਧਿਆਨ ਰੱਖਿਆ ਕਰੋ। ਦੂਜੀ ਗੱਲ ਬਾਬਿਓ, ਇਹ ਇੱਕ ਵੀਰ ਦਾ ਕਮੈਂਟ ਆਇਆ ਸੀਗਾ, ਵਧੀਆ ਕਮੈਂਟ ਸੀ ਕਿ ਬਾਈ ਜਿੱਦਾਂ ਹੁਣ ਆਪਾਂ ਦਾਣਾ ਪਾਉਂਦੇ ਆ, ਠੀਕ ਆ, ਆਪਾਂ ਨੂੰ ਕੀ ਪਤਾ ਵੀ ਆਪਾਂ ਯਾਰ ਦਾਣਾ ਸਾਰਾ ਮਿਕਸ ਕਰ ਲਿਆ, ਕਿਹੜੇ Kabutar ਕਿਹੜਾ ਕਿੰਨਾ ਖਾ ਗਿਆ। ਮੈਂ ਬਾਈ ਉਹ ਵੀ ਜਵਾਬ ਦਿੱਤਾ ਹੋਇਆ ਪਹਿਲਾਂ ਕਿ ਜਾਂ ਤਾਂ ਤੁਸੀਂ ਮਿਣ ਕੇ ਪਾਓ, ਠੀਕ ਆ, ਵੀ ਮੈਂ ਇੰਨਾ ਹੀ ਪਾਉਣਾ, ਇੰਨਾ ਹੀ ਪਾਉਣਾ। ਨਹੀਂ ਜੇ ਮੂੰਗੀ ਪਾਉਣੀ, ਪਹਿਲਾਂ ਥੋੜ੍ਹੀ ਜਿਹੀ ਮੂੰਗੀ ਪਾ ਦਿਓ, ਜਿੱਦਾਂ Kabutar ਲਈ 4-4 5-5 ਦਾਣੇ ਜਾਣ, ਜ਼ਿਆਦਾ ਨਹੀਂ, ਠੀਕ ਆ। ਹੋਰ ਕੁਛ ਵੀ ਤੁਸੀਂ ਪਾਉਂਦੇ, ਛੋਲੇ ਪਾਉਂਦੇ, ਇਕੱਲੇ ਛੋਲੇ ਪਾਓ, ਕਣਕ ਇਕੱਲੀ ਪਾਓ, ਸਾਰਾ ਚੀਜ਼ਾਂ ਇਕੱਲੀਆਂ ਇਕੱਲੀਆਂ ਪਾਓ, ਉਹ ਫਿਰ ਸਾਰੇ ਹੀ Kabutar ਇਕੱਲੇ ਇਕੱਲੇ ਖਾਣਗੇ। ਜਦੋਂ ਹੁੰਦਾ ਆਪਾਂ ਮਿਕਸ ਕਰਕੇ ਪਾ ਦਿੰਦੇ ਆ, Kabutar ਕੋਈ ਛੋਲੇ ਛੋਲੇ ਚੁੱਗ ਜਾਂਦਾ, ਕੋਈ ਕੁਛ ਚੁੱਗ ਜਾਂਦਾ, ਕੋਈ ਕਣਕ ਨੂੰ ਪਿੱਛੇ ਪਿਆ ਰਹਿੰਦਾ, ਇਸ ਕਰਕੇ ਉਹ ਕਈ ਕਬੂਤਰਾਂ ਤੱਕ ਖੁਰਾਕ ਨਹੀਂ ਪਹੁੰਚਦੀ, ਹੈ ਨਾ। ਕੱਲਾ ਕੱਲਾ ਦਾਣਾ ਪਾਇਆ ਕਰੋ। ਪਹਿਲਾਂ ਮੂੰਗੀ ਪਾਤੀ ਜਾਂ ਸਰ੍ਹੋਂ ਪਾਤੀ ਅਤੇ ਛੋਲੇ ਪਾਤੇ ਜਾਂ ਛੋਲਿਆਂ ਦੀ ਦਾਲ ਪਾਤੀ, ਇੱਕ ਚੀਜ਼ ਵਰਤੋ ਅਤੇ ਕਣਕ, ਇਹ ਤਿੰਨ ਚਾਰ ਚੀਜ਼ਾਂ ਹੀ ਪਾਉਣੀਆਂ। ਵਾਧੂ ਐਵੇਂ ਪਾਉਣ ਦਾ ਕੋਈ ਫਾਇਦਾ ਨਹੀਂ, ਖਰਚਾ ਹੀ ਆ ਕਰੀ ਜਾਓ, ਕੋਈ ਉਹਦਾ ਕੋਈ ਫਾਇਦਾ ਨਹੀਂ ਹੈਗਾ, ਵੇਸਟ ਹੀ ਜਾਣੀ, ਹੈ ਨਾ। ਕਿਉਂਕਿ ਡੀਵੋਰਮਿੰਗ ਜ਼ਰੂਰ ਕਰਿਆ ਕਰੋ, ਠੀਕ ਆ। ਜਿਹੜੇ ਤਾਂ ਵੀਰ ਚਲੋ ਹੈਗੇ ਜਿਹਨਾਂ ਨੂੰ ਤਾਂ ਪਤਾ ਹੀ ਆ, ਹੈ ਨਾ, ਪ੍ਰੋਪਰਲੀ ਰੱਖੇ ਆ ਜਿਨ੍ਹਾਂ ਨੇ, ਉਹਨਾਂ ਨੂੰ ਤਾਂ ਪਤਾ ਕਿ ਡੀਵੋਰਮਿੰਗ ਕਰਕੇ ਹੀ ਖੁਰਾਕ ਲੱਗਣੀ ਆ, ਉੱਦਾਂ ਲੱਗਣੀ ਨਹੀਂ ਕਬੂਤਰਾਂ ਨੂੰ। ਹੁਣ ਜਿਹੜੇ ਨਵੇਂ ਬੰਦੇ ਆਪਣੇ ਵੀਡੀਓ ਕਈ ਵੀਰ ਦੇਖਦੇ ਆ, ਜਿਨ੍ਹਾਂ ਨੂੰ ਚੀਜ਼ ਦਾ ਪਤਾ ਹੀ ਨਹੀਂਗਾ ਕਿ ਬਾਈ ਮਲੱਪ ਪੈਂਦੇ ਵੀ ਆ ਜਾਂ ਨਹੀਂ ਪੈਂਦੇ, ਉਹਨਾਂ ਨੂੰ ਇਸ ਚੀਜ਼ ਦਾ ਵੀ ਨਹੀਂ ਪਤਾ, ਠੀਕ ਆ। ਜਿਨ੍ਹਾਂ ਨੇ ਨਵੇਂ ਸ਼ੌਂਕ ਨੂੰ ਰੱਖੇ ਆ ਵੈਸੇ ਹੀ, ਹੈ ਨਾ, ਉਹਨਾਂ ਵਾਸਤੇ ਆ ਬਾਈ ਡੀਵੋਰਮਿੰਗ ਕਰਿਆ ਕਰੋ। ਜਦੋਂ ਦਾਣਾ ਆਪਾਂ ਸ਼ੁਰੂ ਕਰਨਾ ਨਾ ਪਾਉਣਾ, ਵੀ ਬੱਚੇ ਪਲਾਉਣੇ ਆ ਹੁਣ 15-20 ਦਿਨ ਪਹਿਲਾਂ, 20-25 ਦਿਨ ਪਹਿਲਾਂ, 15 ਦਿਨ, 20 ਦਿਨ, 25 ਦਿਨ ਇੱਥੇ ਰੱਖ ਕੇ ਦਵਾਈ ਲਾਇਆ ਕਰੋ, ਫੇਰ ਖੁਰਾਕ ਪਾ ਕੇ 20-25 ਦਿਨ ਰੁੱਕ ਕੇ ਜੋੜਾ ਲਾਇਆ ਕਰੋ, Kabootar ਤੰਦਰੁਸਤ ਹੋ ਜਾਂਦੇ ਆ। ਦੂਜਾ ਬਾਈ ਆ ਮੀਂਹ ਮੂੰਹ ਪੈਂਦਾ ਯਾਰ, ਵੀਡੀਓ ਛੋਟੀ ਹੋਈ ਬਣੂਗੀ, ਅੱਜ ਵੀ ਵੀਡੀਓ ਛੋਟੀ ਆਊਗੀ, ਹੈ ਨਾ। ਕੋਸ਼ਿਸ਼ ਕਰੂੰਗਾ ਜਿੱਡੀ ਵੱਡੀ ਤੋਂ ਵੱਡੀ ਵੀਡੀਓ ਬਣਾ ਲਈਏ, ਅਤੇ ਕਿਉਂਕਿ ਮੌਸਮ ਨਹੀਂ ਸਹੀ ਹੈਗਾ, ਮੀਂਹ ਪਈ ਜਾਂਦੇ ਆ, ਮੀਂਹ ਪਈ ਜਾਂਦੇ, ਹੈ ਨਾ, ਵੀਡੀਓ ਬਣਾਉਣ ਦਾ ਬਹੁਤ ਔਖਾ ਹੋ ਜਾਂਦਾ। ਨਹੀਂ ਤਾਂ ਆਪਾਂ ਤੁਹਾਡੇ ਸਾਹਮਣੇ ਸਾਰੀ ਘੁੰਮ ਫਿਰ ਕੇ ਵੀਡੀਓ ਬਣਾਈ ਦੀ ਸੀ, ਹੁਣ ਗੱਲਾਂ ਬਾਤਾਂ ਕਰਕੇ ਹੀ ਵੀਡੀਓ ਬਣਦੀ ਆ। ਬਾਕੀ ਗੱਲਾਂ ਬਾਤਾਂ ਆਪਾਂ ਤੁਹਾਡੇ ਕੰਮ ਦੀਆਂ ਕਰਾਂਗੇ, ਇਹ ਨਹੀਂ ਕਿ ਉੱਦਾਂ ਹੀ ਬਸ ਟੂੰ ਫੜਾ ਕੇ ਛੱਡਾਂਗੇ। ਬਾਕੀ ਜਿੰਨਾ ਤੁਸੀਂ ਪਿਆਰ ਦਿੰਦੇ ਆ, ਆਪਾਂ ਆਪਣੇ ਵੱਲੋਂ ਉਨਾ ਹੀ ਵਧੀਆ ਕਰਦਾ ਪਿਆ, ਉਨਾ ਹੀ ਤੁਹਾਨੂੰ ਵਧੀਆ ਦੱਸਦਾ ਆ। ਜੋ ਵੀ ਹੁੰਦਾ ਸੱਚ ਦੱਸਦਾ, ਜੋ ਆਪ ਕਰਦਾ ਉਹੀ ਆਪਾਂ ਸੱਚ ਦੱਸੀਦਾ ਚੈਨਲ 'ਤੇ, ਇਹ ਨਹੀਂ ਕਿ ਕਰੀਏ ਕੁਛ ਤੇ ਦੱਸੀਏ ਕੁਛ। ਬਾਕੀ ਸਾਰੀ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਦਾ, ਵੀਡੀਓ ਪਾਈ ਦੀ ਆ, ਹੈ ਨਾ, A to Z। ਅਤੇ ਬਾਕੀ ਠੀਕ ਆ ਬਾਬਿਓ, ਹਨਾ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਜੇ ਕਿਸੇ ਵੀਰ ਦਾ ਕਮੈਂਟ ਰਹਿ ਗਿਆ, ਉਹ ਅਗਲੀ ਵੀਡੀਓ 'ਚ ਜਵਾਬ ਮੈਂ ਦੇ ਦੂੰਗਾ। ਤੁਸੀਂ ਰਿਪੀਟ ਕਰ ਦਿਓ ਨਵੀਂ ਵੀਡੀਓ ਦੇ ਵਿੱਚ ਇੱਕ ਵਾਰੀ ਫੇਰ, ਅੱਜ ਵਾਲੀ ਵੀਡੀਓ ਦੇ ਵਿੱਚ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਆਪਾਂ ਬਈ ਆਹ ਨੁਕਤਾ ਪੁੱਛਿਆ ਸੀ ਜਾਂ ਇਹ ਬਿਮਾਰੀ ਤੋਂ ਦੱਸਿਆ ਸੀ, ਤੁਸੀਂ ਜਵਾਬ ਨਹੀਂ ਦਿੱਤਾ, ਤੇ ਉਹਦਾ ਜਵਾਬ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਦੇ ਦਾਂਗੇ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਵੀ ਲਾਜ਼ਮੀ ਕਰਿਆ ਕਰੋ ਤੇ ਲਾਈਕ ਵੀ ਲਾਜ਼ਮੀ ਕਰਿਆ ਕਰੋ ਤੇ ਵੀਡੀਓ ਪੂਰੀ ਦੇਖਿਆ ਕਰੋ ਤਾਂ ਕਿ ਗੱਲ ਤੁਹਾਡੇ ਕੋਲ ਰਹਿ ਨਾ ਜਾਵੇ, ਤੁਹਾਨੂੰ ਸਾਰੀਆਂ ਗੱਲਾਂ ਪਤਾ ਲੱਗੇ ਜੋ ਆਪਾਂ ਵੀਡੀਓ 'ਚ ਕੀਤੀਆਂ ਹੁੰਦੀਆਂ, ਇਹ ਨਾ ਕਿ ਇਕੱਲਾ ਨੁਕਤਾ ਦੇਖਿਆ ਤੇ ਵੀਡੀਓ ਸਕਿੱਪ ਕਰ ਦਿਓ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ।